ਥਾਣਾ ਹੈਬੋਵਾਲ ਦੇ ਬਾਹਰ ਵਿਵਾਦ ਹੋ ਗਿਆ। ਵਿਵਾਦ ਕਾਹਦਾ ਹੋ ਗਿਆ ਕਿ ਇੱਕ Shiv Sena ਵਾਲੇ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ Photo ਦੇ ਨਾਲ ਛੇੜਖਾਨੀ ਕੀਤੀ।
Shiv Sena ਵਾਲੀ ਸ਼ੁਰੂ ਤੋਂ ਹੀ ਆਦਤ ਰਹੀ ਆ ਵੀ ਸਿੱਖ ਕੌਮ ਨੂੰ ਕਿਸੇ ਨਾ ਕਿਸੇ ਤਰੀਕੇ ਟਾਰਗੇਟ ਕਰਨਾ, ਚਾਹੇ ਉਹ ਗੁਰੂਆਂ ਦੇ ਨਾਮ ਤੇ ਕਰ ਲੈਣ, ਚਾਹੇ ਉਹ ਕਿਸੇ ਲੰਗਰਾਂ ਦੇ ਨਾਮ ਤੇ ਕਰ ਲੈਣ, ਚਾਹੇ ਗੁਰਦੁਆਰਿਆਂ ਦੇ ਨਾਮ ਤੇ ਕਰ ਲੈਣ। ਹਿੰਦੂ ਭਾਈਚਾਰੇ ਨੇ ਵੀ ਪੂਰਾ ਸਾਥ ਦਿੱਤਾ, ਸਿੱਖ ਭਾਈਚਾਰੇ ਨੇ ਵੀ ਦਿੱਤਾ, ਮੁਸਲਮਾਨ ਭਾਈਚਾਰੇ ਨੇ ਵੀ ਦਿੱਤਾ, ਬਟ ਇਹਨਾਂ ਨੂੰ ਇਹ ਹੋ ਗਿਆ ਵੀ ਇਹ ਸੁੱਖ ਸੁਖਾਂ ਨਾਲ ਜਿਹੜੀ ਸ਼ਾਂਤਮਈ ਢੰਗ ਨਾਲ ਸ਼ਹੀਦੀ ਦਿਹਾੜੇ ਕਿਉਂ ਗਏ? ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਹੋ ਜਾਂਦੀਆਂ ਨੇ, ਦੁਬਾਰਾ ਸਿਕਿਉਰਟੀਆਂ ਲੈਣ ਲਈ ਇਹ ਭੜਕਾਊ ਭਾਸ਼ਣ ਵੀ ਦਿੰਦੇ ਨੇ, ਭੜਕਾਊ ਫੋਟੋਆਂ ਵੀ ਪਾਉਂਦੇ ਨੇ। ਕਿਉਂ ਹਰੇਕ ਵਾਰੀ ਸਾਨੂੰ ਹੀ ਕਿਉਂ ਸੜਕਾਂ ਤੇ ਉਤਰਨਾ ਪੈਂਦਾ? ਜਿਹੜੇ ਹਲਕੇ ਦੇ ਐਮਐਲਏ ਸਾਹਿਬ ਨੇ ਸਾਡੇ ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਦੀ ਉਹਦੇ ਵਿੱਚ ਰਹਿ ਰਹੇ ਨਾਰਥ ਦੇ ਵਿੱਚ, ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇਹਦੇ ਬੰਦੇ ਉੱਤੇ ਕਾਰਵਾਈ ਕਰਨ?
ਇਹ ਸ਼ਰਾਰਤ ਕੀਤੀ ਕਿਉਂ ਗਈ ਹੈ? ਧਰਮ ਆਪਸ ਵਿੱਚ ਪਿਆਰ।
ਸ਼ਰਾਰਤ ਸ਼ਰਾਰਤ ਤਾਂ ਅੱਜ ਦਾ ਹੋਣਾ, ਮੇਰਾ ਵੀਰ ਹਿੰਦੂ ਮੇਰੇ ਨਾਲ ਖੜਾ, ਮੁਸਲਮਾਨ ਭਾਈਚਾਰਾ ਮੇਰੇ ਨਾਲ ਖੜਾ। ਕਾਰਨ ਇਹ ਵੀ ਭਾਈਚਾਰਾ ਆਪਸ 'ਚ ਜਿਹੜਾ ਨੌ ਮਾਸ ਦਾ ਰਿਸ਼ਤਾ ਆ ਵੀ ਉਹ ਕਿਉਂ ਆਪਸ 'ਚ ਬਣੀ ਜਾਂਦਾ? ਅਸੀਂ ਨਾ ਦਰ ਦਰ ਤੇ ਜਾ ਕੇ ਕਿਸੇ ਥਾਣੇ ਮੂਹਰੇ ਧਰਨੇ ਲਾਈਏ, ਅਸੀਂ ਕੋਈ ਆਪਣਾ ਕੰਮ ਕਰੀਏ। ਸਾਡੇ ਵੀ ਘਰੇ ਜਵਾਕ ਨੇ, ਅਸੀਂ ਵੀ ਰੋਟੀ ਖਾਣੀ ਆ। ਸਾਡਾ ਇਹ ਤਾਂ ਨਹੀਂ ਕੰਮ ਰਹਿ ਗਿਆ ਵੀ ਰੋਜ਼ ਕਦੀ ਹੈਬੋਵਾਲ ਥਾਣੇ ਚੱਲ ਜਾਓ, ਕਦੀ ਜਗਤਪੁਰੀ ਚੱਲ ਜਾਓ, ਕਦੀ ਪੰਜ ਨੰਬਰ ਚੱਲ।
ਨਹੀਂ, ਕੰਮ ਚਲੋ ਇਹ ਗੱਲ ਕਹਿੰਦੇ ਨੇ ਗਲਤ ਕੀਤੀ ਹੈ ਕਿ ਜਿਹੜੀ ਸੰਤਾਂ ਦੀ Photo ਦੇ ਨਾਲ ਛੇੜਖਾਨੀ ਕੀਤੀ ਹੈ, ਲੇਕਿਨ ਆਖਿਰ ਸਿਕਿਉਰਿਟੀਆਂ ਪਿੱਛੇ ਕੀਤੀ ਜਾਂਦੀ ਹੈ ਕਿ ਤੁਸੀਂ ਧਮਕੀ ਦੇਵੋਗੇ, ਇਹਨਾਂ ਨੂੰ ਥ੍ਰੈਟ ਆਊਗੀ, ਇਹ ਸਿਕਿਉਰਿਟੀਆਂ ਲੈ ਲੈਣਗੇ, ਡੀਜੀਪੀ ਸਾਹਿਬ ਨੂੰ ਮਿਲ ਲੈਣਗੇ, ਸੀਪੀ ਸਾਹਿਬ ਨੂੰ ਮਿਲ ਲੈਣਗੇ। ਇਹ ਸਰਕਲ ਤਾਂ ਨਹੀਂ ਚੱਲਦਾ ਇਹਨਾਂ ਦਾ।
ਤੁਸੀਂ ਮੈਨੂੰ ਇਹਨਾਂ ਸਿੱਖ ਪ੍ਰਤੀ ਤੇ ਛੱਡੋ, ਤੁਸੀਂ ਕੋਈ ਹਿੰਦੂ ਭਾਈਚਾਰੇ ਪ੍ਰਤੀ ਕੋਈ ਇਹਨਾਂ ਦੀ ਕੋਈ ਪ੍ਰਾਪਤੀ ਹੋਵੇ ਤਾਂ ਦੱਸੋ ਮੈਨੂੰ। ਜਿਹੜੇ ਇਹਦੇ ਇੰਨੇ ਗਨਮੈਨ ਦਿੱਤੇ ਜਾਂਦੇ ਨੇ, ਸਾਡਾ ਹੀ ਪੈਸਾ, ਟੈਕਸ ਦਾ ਪੈਸਾ ਇਹਨਾਂ ਨੂੰ ਗਨਮੈਨਾਂ ਰਾਹੀਂ ਖਰਾਬ ਕੀਤਾ ਜਾਂਦਾ ਔਰ ਰਾਹ ਦੇ ਵਿੱਚ ਸਾਡੀਆਂ ਮਾਵਾਂ ਧੀਆਂ ਭੈਣਾਂ ਦੀਆਂ ਵਾਲੀਆਂ ਖਿੱਚ ਦਿੱਤੀਆਂ ਜਾਂਦੀਆਂ। ਕਿ ਉੱਥੇ ਚੌਂਕ ਤੇ ਖੜਨਾ ਪੁਲਿਸ ਮੁਲਾਜ਼ਮ ਸਹੀ ਆ ਜਾਂ ਇਹੋ ਜਿਹੇ ਜਿਹੜੇ ਜ਼ਹਿਰ ਉਗਲਦੇ ਨੇ ਉਹਨਾਂ ਵਾਸਤੇ ਸਿਕਿਉਰਿਟੀਆਂ ਜ਼ਰੂਰੀ ਨੇ?
ਬਾਈ ਜੀ, ਇਹਨਾਂ ਨੂੰ ਸਿਕਿਉਰਿਟੀ
ਇਹਨਾਂ ਦਾ ਜਿਹੜੇ Shiv Sena ਨਾ, ਇਹਨਾਂ ਨੇ ਸਾਰਿਆਂ ਦੇ ਨਾਮ ਬਦਨਾਮ ਕੀਤਾ ਪਿਆ। ਕੁਛ ਤਾਂ ਸਹੀ ਨੇ, ਕੁਛ ਗਲਤ ਨੇ। ਇਹਨਾਂ ਦਾ ਕੀ ਹੈ, ਇਹਨਾਂ ਨੇ ਇਹੋ ਜਿਹਾ ਕੰਮ, ਸਾਡੇ ਤਾਂ ਹਜੇ ਪਿਛਲੇ ਹੰਝੂ ਨਹੀਂ ਸੁੱਕੇ, ਹਜੇ ਛੋਟਾ ਘੱਲੂਘਾਰਾ ਦਿਵਸ ਅਸੀਂ ਮਨਾ ਕੇ ਹਟੇ ਹਾਂ, ਇਹਨਾਂ ਨੇ ਸੰਤਾਂ ਦੀ ਫੋਟੋ ਚੱਕ ਕੇ ਉਹਤੇ ਐਡਿਟ ਕਰਕੇ ਲਗਾਤਾ। ਜੇ ਸਾਡਾ ਉਹ ਯੋਧਾ, ਵੀਹਵੀਂ ਸਦੀ ਦਾ ਮਹਾਨ ਯੋਧਾ, ਸਾਡਾ ਹਿੰਦੂ ਸਿੱਖ ਪਿਆਰ ਕਿੰਨਾ ਚੱਲਦਾ, ਪਰ ਇਹ ਆ ਕੇ ਇਹੋ ਜਿਹਾ ਕੰਮ ਖਰਾਬ ਕਰਦੇ ਆ ਸਿਕਿਉਰਟੀਆਂ ਲਈ। ਕੱਲ ਹਜੇ ਇਹਦੀ ਸਿਕਿਉਰਿਟੀ ਵਾਪਸ ਹੋਈ ਹੈ, ਅੱਜ ਰਾਤ ਸਵੇਰੇ ਨੇ ਪੋਸਟ ਪਾਤੀ ਹੈ। ਉਹ ਲੜਾਈ ਹਿੰਦੂ ਸਿੱਖ ਦੀ ਥੋੜੀ ਲੜਾਈ ਸੀ, ਉਹ ਤਾਂ ਸਾਡੀ ਸਰਕਾਰ ਨਾਲ ਸੀਗੀ। ਸਾਡੀਆਂ ਕੁਝ ਗੱਲਾਂ ਸੀਗੀਆਂ ਜਿਹੜੀਆਂ ਨਹੀਂ ਮੰਨਦੇ ਸੀ, ਉਹ ਲੜਾਈ ਸਰਕਾਰ ਨਾਲ ਸੀ, ਇਹਨਾਂ ਹਿੰਦੂ ਸਿੱਖ ਦੀ ਬਣਾ ਦਿੱਤੀ ਗਈ।
ਵੀ ਚਾਰ ਚਾਰ ਪੰਜ ਪੰਜ ਗਨਮੈਨ ਲੋਕਾਂ ਦੇ ਟੈਕਸ ਦਾ ਪੈਸਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਹਾੜੀਆਂ ਕਰਕੇ ਲੋਕੀ ਟੈਕਸ ਭਰਦੇ ਆਪਣਾ, ਉਹਦਾ ਜਨਤਾ ਦਾ ਪੈਸਾ ਤੁਸੀਂ ਪੰਜ ਪੰਜ ਛੇ ਛੇ ਗਨਮੈਨ, ਇੱਕ ਇੱਕ ਗਨਮੈਨ ਦੀ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਈਆ ਤਨਖਾਹ ਆ।
ਥੋੜ੍ਹੇ ਦਿਨ ਪਹਿਲਾਂ ਦੀ ਗੱਲ, ਇੱਕ ਬੰਦਾ ਮੇਰੇ ਕੋਲ ਆਇਆ, ਕਹਿੰਦਾ ਵੀਰੇ ਮੈਂ ਇੱਕ ਸਵਾਰੀ ਲੈ ਕੇ ਆਇਆ ਸੀ ਦਿੱਲੀ ਤੋਂ ਇੱਥੇ ਲੁਧਿਆਣੇ। ਮੈਂ ਕਿਹੜਾ ਬੰਦਾ? ਉਹਨੇ ਮੈਨੂੰ ਫੋਟੋ ਦਿਖਾਈ, ਕਿਉਂਕਿ WhatsApp 'ਤੇ ਉਹਨੇ ਨੰਬਰ ਸੇਵ ਕੀਤਾ, ਫੋਟੋ ਲੱਗੀ ਹੋਈ ਸੀ। ਕਹਿੰਦਾ ਇਹ ਮੁੰਡਾ। ਮੈਂ ਕਿਹਾ ਯਾਰ ਇਹ ਤਾਂ ਰਾਣਾ ਸਾਡੇ ਹੈਬੋ ਵਾਲੀ ਰਹਿੰਦਾ। ਕਹਿੰਦਾ ਵੀਰੇ ਮੈਨੂੰ, ਕਹਿੰਦਾ ਇੱਕ ਮਿੰਟ ਮੈਂ ਪੈਸੇ ਏਟੀਐਮ ਚੋਂ ਕਢਾ ਕੇ ਆਇਆ ਤੇ ਆਪ ਕਹਿੰਦੇ ਭੱਜ ਗਿਆ, ਮੇਰਾ ਪੰਤਾਲੀ ਸੌ ਰੁਪਏ ਟੈਕਸੀ ਦਾ ਕਿਰਾਇਆ ਨਹੀਂ ਦਿੱਤਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਥਾਣਾ ਹੈਬੋਵਾਲ ਦੇ ਬਾਹਰ ਵਿਵਾਦ ਹੋ ਗਿਆ। ਵਿਵਾਦ ਕਾਹਦਾ ਹੋ ਗਿਆ ਕਿ ਇੱਕ Shiv Sena ਵਾਲੇ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ Photo ਦੇ ਨਾਲ ਛੇੜਖਾਨੀ ਕੀਤੀ। ਸਾਲੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕੀ ਮਾਮਲਾ ਹੈ, ਕੌਣ ਆ ਤੇ Shiv Sena ਵਾਲੇ ਕੌਣ ਨੇ ਤੇ ਆ ਥਾਣਾ ਹੈਬੋਵਾਲ ਪਹੁੰਚੋ, ਕੀ ਦਰਖਾਸਤ ਦਿੱਤੀ ਹੈ?
ਦੇਖੋ, Shiv Sena ਵਾਲੀ ਸ਼ੁਰੂ ਤੋਂ ਹੀ ਆਦਤ ਰਹੀ ਆ ਵੀ ਸਿੱਖ ਕੌਮ ਨੂੰ ਕਿਸੇ ਨਾ ਕਿਸੇ ਤਰੀਕੇ ਟਾਰਗੇਟ ਕਰਨਾ, ਚਾਹੇ ਉਹ ਗੁਰੂਆਂ ਦੇ ਨਾਮ ਤੇ ਕਰ ਲੈਣ, ਚਾਹੇ ਉਹ ਕਿਸੇ ਲੰਗਰਾਂ ਦੇ ਨਾਮ ਤੇ ਕਰ ਲੈਣ, ਚਾਹੇ ਗੁਰਦੁਆਰਿਆਂ ਦੇ ਨਾਮ ਤੇ ਕਰ ਲੈਣ।
ਹੂੰ ਹੂੰ
ਸਾਡਾ ਹੁਣੇ ਹੁਣੇ ਸ਼ਹੀਦੀ ਦਿਹਾੜੇ ਲੰਘ ਕੇ ਗਏ ਨੇ, ਠੀਕ ਹੈ ਜੀ, ਬੜੇ ਵਧੀਆ ਲੰਘੇ ਨੇ।
ਬਿਲਕੁਲ।
ਹਿੰਦੂ ਭਾਈਚਾਰੇ ਨੇ ਵੀ ਪੂਰਾ ਸਾਥ ਦਿੱਤਾ, ਸਿੱਖ ਭਾਈਚਾਰੇ ਨੇ ਵੀ ਦਿੰਦਾ, ਮੁਸਲਮਾਨ ਭਾਈਚਾਰੇ ਨੇ ਵੀ ਦਿੱਤਾ।
ਹੂੰ
ਬਟ ਇਹਨਾਂ ਨੂੰ ਇਹ ਹੋ ਗਿਆ ਵੀ ਇਹ ਸੁੱਖ ਸੁੱਖਾਂ ਨਾਲ ਜਿਹੜੀ ਸ਼ਾਂਤਮਈ ਢੰਗ ਨਾਲ ਸ਼ਹੀਦੀ ਦਿਹਾੜੇ ਕਿਉਂ ਗਏ ਨੇ।
ਹੂੰ
ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਹੋ ਜਾਂਦੀਆਂ ਨੇ, ਦੁਬਾਰਾ ਸਿਕਿਉਰਟੀਆਂ ਲੈਣ ਲਈ ਇਹ ਭੜਕਾਊ ਭਾਸ਼ਣ ਵੀ ਦਿੰਦੇ ਨੇ, ਭੜਕਾਊ ਫੋਟੋਆਂ ਵੀ ਪਾਉਂਦੇ ਨੇ। ਉਸੇ ਅਧੀਨ ਇਹਨਾਂ ਨੇ ਅੱਜ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਅੱਜ ਫੋਟੋ ਨਾਲ ਛੇੜਖਾਨੀ ਕਰਕੇ ਕਰਕੇ ਔਰ ਇਹਨਾਂ ਨੇ ਆਪਣੀ ਫੇਸਬੁੱਕ ਦੇ ਉੱਤੇ ਫੋਟੋ ਡਾਊਨਲੋਡ ਕੀਤੀ, ਅਪਲੋਡ ਕਰਤੀ ਹੈ ਜੀ।
ਅਪਲੋਡ ਕਰਤੀ। ਹੂੰ ਜਦੋਂ ਇਹ ਅਪਲੋਡ ਕੀਤੀ ਹੈ, ਕਿਹੜੀ ਸੰਸਥਾ ਵੱਲੋਂ ਸੀਗੇ?
ਇਹ Shiv Sena ਸਮਾਜਵਾਦੀ ਹੈ ਜੀ ਜਿਹਨੂੰ, ਹਾਂਜੀ।
Shiv Sena ਸਮਾਜਵਾਦੀ।
ਹੁਣ ਸ਼ਰਾਰਤ ਸ਼ਰਾਰਤ ਤਾਂ ਅੱਜ ਦਾ ਹੋਣਾ, ਮੇਰਾ ਵੀਰ ਹਿੰਦੂ ਮੇਰੇ ਨਾਲ ਖੜਾ, ਮੁਸਲਮਾਨ ਭਾਈਚਾਰਾ ਮੇਰੇ ਨਾਲ ਖੜਾ।
ਤੇ ਇੱਕ ਸ਼ਰਾਰਤ ਕੀਤੀ ਕਿਉਂ ਗਈ ਹੈ? ਧਰਮ ਆਪਸ ਵਿੱਚ ਪਿਆਰ ਆ। ਹੂੰ
ਕਾਰਨ ਇਹ ਆ ਵੀ ਭਾਈਚਾਰਾ ਆਪਸ 'ਚ ਜਿਹੜਾ ਨੌ ਮਾਸ ਦਾ ਰਿਸ਼ਤਾ ਆ ਵੀ ਉਹ ਕਿਉਂ ਆਪਸ 'ਚ ਬਣੀ ਜਾਂਦਾ।
ਹੂੰ ਹੂੰ
ਔਰ ਮੈਂ ਇੱਥੇ ਤੁਹਾਡੇ ਚੈਨਲ ਦੇ ਥਰੂ ਆਮ ਆਦਮੀ ਪਾਰਟੀ ਦੀ ਸਰਕਾਰੀ ਬਾਨਵੇਂ ਐਮਐਲਏ ਦੇ ਬਣਾ ਕੇ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਭੇਜੇ ਨੇ, ਕਿਸੇ ਇੱਕ ਅੱਧੇ ਤੇ ਕਾਰਵਾਈ ਕੀਤੀ ਹੋਵੇ, ਸਾਡੀਆਂ ਭਾਵਨਾਵਾਂ ਨਾ ਨਾ ਭਟਕਣ।
ਹੂੰ
ਅਸੀਂ ਨਾ ਦਰ ਦਰ ਤੇ ਜਾ ਕੇ ਕਿਸੇ ਥਾਣੇ ਮੂਹਰੇ ਧਰਨੇ ਲਾਈਏ, ਅਸੀਂ ਕੋਈ ਆਪਣਾ ਕੰਮ ਕਰੀਏ। ਸਾਡੇ ਵੀ ਘਰੇ ਜਵਾਕ ਨੇ, ਅਸੀਂ ਵੀ ਰੋਟੀ ਖਾਣੀ ਆ।
ਹੂੰ
ਸਾਡਾ ਇਹ ਤਾਂ ਨਹੀਂ ਕੰਮ ਰਹਿ ਗਿਆ ਵੀ ਰੋਜ਼ ਕਦੀ ਹੈਬੋਵਾਲ ਥਾਣੇ ਚੱਲ ਜਾਓ, ਕਦੀ ਜਗਤਪੁਰੀ ਚੱਲ ਜਾਓ, ਕਦੀ ਪੰਜ ਨੰਬਰ ਚੱਲ ਜਾਓ, ਕਦੀ ਹੋਰ ਨਹੀਂ ਕਿਤੇ ਸੁਣਵਾਈ ਹੋਣੀ ਤੇ ਸੀਪੀ ਸਾਹਿਬ ਦੇ ਚੱਲ ਜਾਓ।
ਹੂੰ
ਸਾਡਾ ਕੰਮ ਧਰਨੇ ਲਾਉਣਾ ਹੀ ਰਹਿ ਗਿਆ, ਸਾਨੂੰ ਕੋਲ ਹੋਰ ਕੋਈ ਕੰਮ ਨਹੀਂ ਹੈਗਾ ਜੀ। ਦੱਸੋ
ਨਹੀਂ ਕੰਮ ਚਲੋ ਇਹ ਗੱਲ ਇਹਨਾਂ ਨੇ ਵੈਸੇ ਗਲਤ ਕੀਤੀ ਹੈ ਕਿ ਜਿਹੜੀ ਸੰਤਾਂ ਦੀ Photo ਦੇ ਨਾਲ ਛੇੜਖਾਨੀ ਕੀਤੀ ਹੈ, ਲੇਕਿਨ ਆਖਿਰ ਸਿਕਿਉਰਟੀਆਂ ਪਿੱਛੇ ਕੀਤੀ ਜਾਂਦੀ ਹੈ ਕਿ ਤੁਸੀਂ ਧਮਕੀ ਦੇਵੋਗੇ, ਇਹਨਾਂ ਨੂੰ ਥ੍ਰੈਟ ਆਊਗੀ, ਇਹ ਸਿਕਿਉਰਟੀਆਂ ਲੈ ਲੈਣਗੇ, ਡੀਜੀਪੀ ਸਾਹਿਬ ਨੂੰ ਮਿਲ ਲੈਣਗੇ, ਸੀਪੀ ਸਾਹਿਬ ਨੂੰ ਮਿਲ ਲੈਣਗੇ। ਇਹ ਸਰਕਲ ਤਾਂ ਨਹੀਂ ਚੱਲਦਾ ਇਹਨਾਂ ਦਾ?
ਤੁਸੀਂ ਮੇਰੀ ਗੱਲ ਸੁਣੋ, ਇਹ Shiv Sena ਵਾਲੇ ਜਿਹੜੇ ਇਸ ਟਾਈਮ ਦੋ ਜਾਂ ਤਿੰਨ ਨੂੰ ਗਨਮੈਨ ਮਿਲੇ ਹੋਏ ਸੀ, ਤੁਸੀਂ ਮੈਨੂੰ ਇਹਨਾਂ ਸਿੱਖ ਪ੍ਰਤੀ ਤੇ ਛੱਡੋ, ਤੁਸੀਂ ਕੋਈ ਹਿੰਦੂ ਭਾਈਚਾਰੇ ਪ੍ਰਤੀ ਕੋਈ ਇਹਨਾਂ ਦੀ ਕੋਈ ਪ੍ਰਾਪਤੀ ਹੋਵੇ ਤਾਂ ਦੱਸੋ ਮੈਨੂੰ।
ਹੂੰ ਹੂੰ
ਜਿਹੜੇ ਇਹਦੇ ਇੰਨੇ ਗਨਮੈਨ ਦਿੱਤੇ ਜਾਂਦੇ ਨੇ, ਸਾਡਾ ਹੀ ਪੈਸਾ, ਟੈਕਸ ਦਾ ਪੈਸਾ ਇਹਨਾਂ ਨੂੰ ਗਨਮੈਨਾਂ ਰਾਹੀਂ ਖਰਾਬ ਕੀਤਾ ਜਾਂਦਾ ਔਰ ਰਾਹ ਦੇ ਵਿੱਚ ਸਾਡੀਆਂ ਮਾਵਾਂ ਧੀਆਂ ਭੈਣਾਂ ਦੀਆਂ ਵਾਲੀਆਂ ਖਿੱਚ ਦਿੱਤੀਆਂ ਜਾਂਦੀਆਂ।
ਹੂੰ
ਕਿ ਉੱਥੇ ਚੌਂਕ ਤੇ ਖੜਨਾ ਪੁਲਿਸ ਮੁਲਾਜ਼ਮ ਸਹੀ ਆ ਜਾਂ ਇਹੋ ਜਿਹੇ ਜਿਹੜੇ ਜ਼ਹਿਰ ਉਗਲਦੇ ਨੇ ਉਹਨਾਂ ਵਾਸਤੇ ਸਿਕਿਉਰਟੀਆਂ ਜ਼ਰੂਰੀ ਨੇ?
ਬਾਈ ਜੀ, ਇਹਨਾਂ ਨੂੰ ਸਿਕਿਉਰਿਟੀ ਜ਼ਰੂਰੀ ਹੈ, ਥ੍ਰੈਟ ਦਿੰਦੇ ਨੇ।
ਭਾਜੀ ਥ੍ਰੈਟ ਦਿੰਦੇ ਨੇ, ਇਹ ਭਾਈਚਾਰਾ ਖਤਮ ਕਰ ਰਹੇ ਨੇ।
ਹੂੰ
ਕਿਉਂ ਨਹੀਂ ਸਾਡੇ ਸੀਪੀ ਸਾਹਿਬ ਸਮਝਦੀ, ਕਿਉਂ ਨਹੀਂ ਸਾਡੀ ਪੁਲਿਸ ਪ੍ਰਸ਼ਾਸਨ ਸਮਝਦਾ, ਕਿਉਂ ਨਹੀਂ ਸਾਡੀ ਸਰਕਾਰ ਸਮਝਦੀ? ਸਾਡੇ ਤੇ ਅੱਗੇ ਹੀ ਹਿਰਦੇ ਚੁਰਾਸੀ ਦੇ ਨਾਲ ਵਲੂੰਦੇ ਹੋਏ ਨੇ, ਅਸੀਂ ਕਿੱਧਰ ਜਾਈਏ ਦੱਸੋ ਮੈਨੂੰ?
ਹੂੰ
ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ।
ਜੇ ਕਿਤੇ ਜਾਂਦੇ ਆ, ਕਹਿ ਦਿੰਦੇ ਆ ਜੀ ਐ ਕਰ ਦਾਂਗੇ, ਜੋ ਕਰ ਦਾਂਗੇ, ਅਖੀਰ ਅਸ਼- ਅਹ ਕਹਿ ਦਿੰਦੇ ਨੇ ਕਰ ਦਿੰਦੇ ਆ, ਬਸ ਇਦਾਂ ਹੀ ਚੱਲਦਾ ਰਹਿੰਦਾ ਸਾਡੇ ਕੰਮ।
ਲੇਕਿਨ ਹੁਣ ਤੁਸੀਂ ਐਸਐਚਓ ਨੂੰ ਮਿਲੇ ਹੋ, ਕੀ ਗੱਲਬਾਤ ਹੋਈ ਹੈ?
ਐਸਐਚਓ ਸਾਹਿਬ ਕਹਿੰਦੇ ਨੇ ਵੀ ਏਡੀਸੀਪੀ ਸਾਹਿਬ ਆ ਰਹੇ ਨੇ, ਫਿਰ ਉਹਨਾਂ ਨਾਲ ਸਲਾਹ ਕਰਕੇ ਜਿੱਦਾਂ ਵੀ ਕਾਰਵਾਈ ਬਣਦੀ ਆ, ਉਹ ਜਿੱਦਾਂ ਪਹਿਲਾਂ ਕਿਹਾ ਜਾਂਦਾ ਵੀ ਭਰੋਸਾ ਦੇ ਦਿੰਦੇ ਆ ਜਾਂ ਕਰ ਦਿੰਦੇ ਆ ਕਾਰ- ਕਾਰਵਾਈ, ਉਹ
ਹੂੰ
ਇਹ ਤਾਂ ਗੋਲੀ ਹੀ ਦਿੱਤੀ
ਉਹੀ ਭਰੋਸਾ ਹੈ।
ਨਹੀਂ, ਹੁਣ ਤੁਸੀਂ ਕੀ ਕਿਹਾ ਵਾ?
ਹੈ।
ਅਸੀਂ ਇਹ ਕਿਹਾ ਵੀ ਬਣਦੀ ਮੌਕੇ ਤੇ ਜੋ ਉਹਦੇ ਧਾਰਾਵਾਂ ਲੱਗਦੀਆਂ ਨੇ ਉਹ ਤੇ ਕਾਰਵਾਈ ਕਰੋ, ਤਾਂ ਜੋ ਦੂਜੇ ਵੀ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਇਹ ਕੰਨ ਹੋ ਸਕਣ ਵੀ ਸਿੱਖ ਭਾਈਚਾਰਾ ਜਾਂ ਹਿੰਦੂ ਭਾਈਚਾਰੇ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ।
ਲੇਕਿਨ ਆਪਸੀ ਪ੍ਰੇਮ ਪਿਆਰ ਚੱਲਦਾ ਹੁੰਦਾ, ਲੇਕਿਨ ਇਹ ਸ਼ਰਾਰਤੀ ਵਿੱਚ ਹੋ ਜਾਂਦੇ, ਸ਼ਰਾਰਤਾਂ ਕਿਉਂ ਕਰਦੇ ਨੇ?
ਇਹਨਾਂ ਦਾ ਕੰਮ ਹੀ ਧੰਦਾ ਹੀ ਇਹ ਹੈ, ਇਹਨਾਂ ਦਾ ਕੰਮ ਹੀ ਇਹ ਚੱਲਦਾ।
ਤੁਹਾਡਾ ਨਾਮ ਕੀ? ਪਹਿਲੇ ਨਾਮ ਤੋਂ ਸ਼ੁਰੂ ਕਰਾਂਗੇ।
ਸੁਖਵਿੰਦਰ ਸਿੰਘ ਸੁੱਖਾ ਕਹਿੰਦੇ ਮੈਨੂੰ।
ਹੂੰ
ਇਹਨਾਂ ਦਾ ਜਿਹੜੇ Shiv Sena ਨਾ, ਇਹਨਾਂ ਨੇ ਸਾਰਿਆਂ ਦੇ ਨਾਮ ਬਦਨਾਮ ਕੀਤਾ ਪਿਆ। ਕੁਛ ਤਾਂ ਸਹੀ ਨੇ, ਕੁਛ ਗਲਤ ਨੇ। ਇਹਨਾਂ ਦਾ ਕੀ ਹੈ, ਇਹਨਾਂ ਨੇ ਇਹੋ ਜਿਹਾ ਕੰਮ ਆ, ਸਾਡੇ ਤਾਂ ਹਜੇ ਪਿਛਲੇ ਹੰਝੂ ਨਹੀਂ ਸੁੱਕੇ, ਹਜੇ ਛੋਟਾ ਘੱਲੂਘਾਰਾ ਦਿਵਸ ਅਸੀਂ ਮਨਾ ਕੇ ਹਟੇ ਆ। ਇਹਨਾਂ ਨੇ ਸੰਤਾਂ ਦੀ ਫੋਟੋ ਚੱਕ ਕੇ ਉਹਤੇ ਐਡਿਟ ਕਰਕੇ ਮੂੰਹ ਲਗਾਤਾ। ਕੋਈ ਬੰਦਾ ਤੁਹਾਨੂੰ ਨਹੀਂ ਚੰਗਾ ਲੱਗਦਾ ਤੇ ਤੁਸੀਂ ਐਂ ਕਰੋਗੇ? ਜੇ ਸਾਡਾ ਉਹ ਯੋਧਾ, ਵੀਹਵੀਂ ਸਦੀ ਦਾ ਮਹਾਨ ਯੋਧਾ, ਸਾਡਾ ਹਿੰਦੂ ਸਿੱਖ ਪਿਆਰ ਕਿੰਨਾ ਚੱਲਦਾ, ਪਰ ਇਹ ਆ ਕੇ ਇਹੋ ਜਿਹਾ ਕੰਮ ਖਰਾਬ ਕਰਦੇ ਆ ਸਿਕਿਉਰਟੀਆਂ ਲਈ। ਕੱਲ ਹਜੇ ਇਹਦੀ ਸਿਕਿਉਰਿਟੀ ਵਾਪਸ ਹੋਈ ਹੈ, ਅੱਜ ਰਾਤ ਸਵੇਰੇ ਨੇ ਪੋਸਟ ਪਾਤੀ ਹੈ।
ਨਹੀਂ, ਇਹਨਾਂ ਨੇ ਹੂੰ ਇਹਨਾਂ ਨੇ ਉਹ ਗੁਰੂ ਗੁਰੂ ਗ੍ਰੰਥ ਸਾਹਿਬ ਨਹੀਂ ਦੇਖਿਆ ਜਦੋਂ ਚੁਰਾਸੀ ਦੇ ਵਿੱਚ ਉਹ- ਉਹ ਮਾਹੌਲ ਹੋਇਆ ਸੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਜਦੋਂ ਉਹ ਵੀ ਜਿਹੜੇ ਪੰਨੇ ਮੈਂ ਦੇਖਦਾ ਪਿਆ ਸੀਗਾ, ਉਸ ਪੰਨਿਆਂ ਦਾ ਵੀ ਕੀ ਹਾਲ ਸੀਗਾ, ਲੇਕਿਨ ਇਹਨਾਂ ਨੂੰ ਆਹ ਨਹੀਂ ਪਤਾ ਕਿ ਮਰਿਆਦਾ ਕੀ ਹੁੰਦੀ ਹੈ।
ਬਾਈ ਜੀ ਦੇਖੋ, ਉੱਥੇ ਢਾਡੀ ਜਥੇ ਜਦੋਂ ਵਾਰਾਂ ਪੜ੍ਹਦੇ ਨੇ ਨਾ, ਗੁਰੂ ਗੋਬਿੰਦ ਸਿੰਘ ਦੀਆਂ ਵਾਰਾਂ ਪੜ੍ਹਦੇ ਨੇ, ਜਾਂ ਤਾਂ ਕਿੱਦਾਂ ਉਹਨਾਂ ਦਾ ਪਰਿਵਾਰ ਵਿਛੜਿਆ, ਜਾਂ ਕਿੱਦਾਂ ਉਹਨਾਂ ਦੇ ਪਰਿਵਾਰ ਨੇ ਸ਼ਹੀਦੀ ਦਿੱਤੀ, ਜਾਂ ਕਿੱਦਾਂ ਸਾਡੀਆਂ ਮਾਵਾਂ ਭੈਣਾਂ ਦੇ ਬੱਚੇ ਉੱਥੇ ਜਿਹਦੇ ਦੋ ਦੋ ਸਾਲ ਦੇ ਗੋਲੀਆਂ ਲੱਗੀਆਂ, ਸਾਡੇ ਹਿਰਦੇ ਅੱਖਾਂ ਤੱਕ ਹੰਝੂ ਤੁਰ ਆਉਂਦੇ ਨੇ।
ਹੂੰ
ਸਾਡੇ ਤਾਂ ਹਜੇ ਉਹ ਨਹੀਂ ਸੁੱਕੇ ਹ- ਹੋਏ, ਔਰ ਇਹ ਪੋਸਟਾਂ ਪਾ ਕੇ ਮੈਨੂੰ ਤੇ ਇਹ ਨਹੀਂ ਸਮਝ ਲੱਗਦੇ ਵੀ ਕਿਹੜੀ ਭਾਈਚਾਰਕ ਇਹ ਸਾਂਝ ਦੇਣੀ ਚਾਹੁੰਦੇ ਨੇ।
ਨਾਲੇ ਉਹ ਲੜਾਈ ਹਿੰਦੂ ਸਿੱਖ ਦੀ ਥੋੜੀ ਲੜਾਈ ਸੀ, ਉਹ ਤਾਂ ਸਾਡੀ ਸਰਕਾਰ ਨਾਲ ਸੀਗੀ। ਸਾਡੀਆਂ ਕੁਝ ਗੱਲਾਂ ਸੀਗੀਆਂ ਜਿਹੜੀਆਂ ਨਹੀਂ ਮੰਨਦੇ ਸੀ, ਉਹ ਲੜਾਈ ਸਰਕਾਰ ਨਾਲ ਸੀ, ਇਹਨਾਂ ਹਿੰਦੂ ਸਿੱਖ ਦੀ ਬਣਾ ਦਿੱਤੀ ਗਈ ਹੈ। ਤੇ ਇਹੋ ਜਿਹੇ ਲੋਕ ਜਾਣ ਕੇ ਪੋਸਟਾਂ ਪਾ ਕੇ ਮਾਹੌਲ ਲਾਅ ਐਂਡ ਆਰਡਰ ਖਰਾਬ ਕਰਦੇ ਆ ਕਿ ਅਸੀਂ ਆਪਣਾ ਧੰਦਾ ਚਲਾ ਸਕੀਏ।
ਸਾਡੀ
ਇਹਨਾਂ ਨੇ ਬਸ ਇਹੀ ਕੰਮ ਕਰਨਾ, ਅਸੀਂ ਸਾਨੂੰ ਹੋਰ ਕੋਈ ਕੰਮ ਨਹੀਂ ਹੈਗਾ। ਸਾਨੂੰ ਜਦੋਂ ਅਸੀਂ ਫੇਸਬੁੱਕ ਖੋਲਦੇ, ਇਹੋ ਜਿਹੀਆਂ ਫੋਟੋਆਂ ਹੀ ਉੱਪਰ ਆਉਂਦੀਆਂ ਫੇਸਬੁੱਕ ਤੇ।
ਇਹ ਤੁਹਾਨੂੰ ਕਿੱਦਾਂ ਮਿਲੀ ਫੋਟੋ ਆ? ਇਹ ਵੀ ਕਿੰਨੇ ਲੋਕਾਂ ਨੇ ਦੇਖੀ ਸੀ ਉਸ ਸਮੇਂ?
ਬਹੁਤ ਜ਼ਿਆਦਾ ਨੇ ਦੇਖੀ ਹੋਣੀ ਹੈ, ਸ਼ੇਅਰ ਕਰ ਰਹੇ ਆ।
ਬਹੁਤ ਜਣਿਆਂ ਨੇ ਦੇਖੇ।
ਅਸੀਂ ਹਜੇ ਥਾਣੇ ਕੰਪਲੇਂਟ ਦੇ ਰਹੇ ਹਾਂ, ਨੇ ਚੱਕ ਕੇ ਸਟੇਟਸ ਵੀ ਲਗਾਤਾ। ਇਹਦੇ ਇੰਨੇ ਹੌਸਲੇ ਬੁਲੰਦ ਆ ਇਹਨਾਂ ਦੇ, ਇਹਨਾਂ ਨੂੰ ਪਤਾ ਸਾਡੇ ਤੇ ਕਾਰਵਾਈ ਤਾਂ ਹੋਣੀ ਨਹੀਂ, ਇਹਨਾਂ ਨੂੰ ਫਿਰੀ ਜਾਂਦੇ ਧੱਕੇ ਖਾਣ ਦੋ।
ਅਸੀਂ ਰਾਤ ਇਹਨੂੰ ਡਿਲੀਟ ਕਰਨ ਲਈ ਵੀ ਕਿਹਾ, ਪਰ ਇਹਨੇ ਡਿਲੀਟ ਨਹੀਂ ਕੀਤੀ ਫੋਟੋ ਜੀ।
ਮੈਂ ਰਾਤੀ ਡਿਲੀਟ ਕਰ ਦਿੰਦਾ, ਜਦੋਂ ਇਨਸਾਨੀਅਤ ਦੇ ਵਿੱਚ ਹੁੰਦੀ ਸ਼ਰਮ ਹੁੰਦੀ, ਡਿਲੀਟ ਕਰ ਸਕਦਾ ਸੀਗਾ।
ਹਾਂਜੀ, ਡਿਲੀਟ ਕਰ ਸਕਦਾ ਸੀ ਰਾਤ, ਜੇ ਇਹ ਚਾਹੁੰਦਾ ਵੀ ਵੀ ਮੈਂ ਮਾਹੌਲ ਖਰਾਬ ਨਾ ਕਰਾਂ, ਮਾਫੀ ਮੰਗ ਸਕਦਾ ਸੀਗਾ, ਰਾਤ ਫੋਟੋ ਡਿਲੀਟ ਕਰ ਸਕਦਾ ਸੀ, ਪਰ ਇਹਨੇ ਡਿਲੀਟ ਨਹੀਂ ਕੀਤੀ ਫੋਟੋ।
ਹਾਂ, ਮਾਫੀ ਮੰਗ ਸਕਦਾ ਸੀਗਾ। ਹਾਂ ਹਾਂ ਸਿਰਫ ਗਨਮੈਨ ਦੀ ਰਾਜਨੀਤੀ ਹੈ।
ਗਨਮੈਨ ਦੀ ਭਾਜੀ ਜ਼ਹਿਰ ਉਗਲਣਗੇ ਤਾਂ ਹੀ ਗਨਮੈਨ ਮਿਲਣਗੇ।
ਗਨਮੈਨ ਦੀ ਹੈ ਜੀ।
ਹੁਣ ਮੇਰੀ ਗੱਲ ਸੁਣੋ, ਹੁਣ ਥੋੜੀ ਦੇਰ ਪਹਿਲਾਂ ਆਪਾਂ ਇੱਥੇ ਐਮਪੀ ਸਾਹਿਬ ਜਿਤਾ ਕੇ ਭੇਜੇ ਨੇ ਰਾਜਾ ਵੜਿੰਗ ਜੀ, ਹਨਾ, ਕਿ ਉਹਨਾਂ ਦਾ ਇੱਥੇ ਕੋਈ ਨਹੀਂ ਬਣਦਾ ਵੀ ਉਹਨਾਂ ਦਾ ਖੂਨੀ ਪੰਜਾ, ਜੇ ਅਸੀਂ ਚੁਰਾਸੀ ਦੇ ਟਾਈਮ ਐਡਾ ਕਤਲੇਆਮ ਹੋਇਆ ਕਾਂਗਰਸ ਦੇ ਟਾਈਮ, ਕੀ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ?
ਇਹ ਲਾਲਚ ਹੈ ਜੀ, ਮਨਾਂ ਦੇ ਵਿੱਚ ਲਾਲਚ।
ਉਹਨਾਂ ਦਾ ਕੋਈ ਇੱਥੇ ਐਮਐਲਏ ਸਾਹਿਬ ਨਹੀਂ ਹੈਗੇ ਵੀ ਜਿਹੜੇ ਇਹਨਾਂ ਤੇ ਕਾਰਵਾਈ ਕਰਾ ਸਕਣ? ਕਿਉਂ ਹਰੇਕ ਵਾਰੀ ਸਾਨੂੰ ਹੀ ਕਿਉਂ ਸੜਕਾਂ ਤੇ ਉਤਰਨਾ ਪੈਂਦਾ? ਜਿਹੜੇ ਹਲਕੇ ਦੇ ਐਮਐਲਏ ਸਾਹਿਬ ਨੇ ਸਾਡੇ ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਦੀ ਉਹਦੇ ਵਿੱਚ ਰਹਿ ਰਹੇ ਨੇ ਨਾਰਥ ਦੇ ਵਿੱਚ, ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇਹਦੇ ਬੰਦੇ ਉੱਤੇ ਕਾਰਵਾਈ ਕਰਨ? ਜਾਂ ਸਾਡੇ ਦੇ ਆਉਣ ਤੋਂ ਪਹਿਲਾਂ ਚੌਧਰੀ ਮਦਨ ਲਾਲ ਬੱਗਾ ਜੀ ਇੱਥੇ ਹੈਬੋਵਾਲ ਦੇ ਥਾਣੇ ਦੇ ਅੰਦਰ ਹੋਣੇ ਚਾਹੀਦੇ ਸੀਗੇ ਵੀ ਮੈਂ ਜਨਤਾ ਦਾ ਨੁਮਾਇੰਦਾ ਆ, ਵੀ ਮੈਂ ਤੁਹਾਡੇ ਤੇ ਇਹਨੇ ਉੱਤੇ ਜਿਹੜਾ ਗਲਤ ਬੋਲਦਾ ਪਿਆ ਉਹ ਤੇ ਕਾਰਵਾਈ ਕਰਾਂਗੇ। ਕਿਉਂ ਸਾਨੂੰ ਹਰੇਕ ਵਾਰੀ ਸਾਨੂੰ ਹੀ ਕਿਉਂ ਝੋਲੀ ਅੱਡਣੀ ਪੈਂਦੀ ਹੈ ਹਰੇਕ ਅੱਗੇ?
ਹੂੰ
ਸਾਨੂੰ ਤੇ ਸੋਚ ਸੋਚ ਕੇ ਬੁਰਾ ਹਾਲ ਹੋਇਆ ਪਿਆ ਵੀ ਇਹ ਪੰਜਾਬ ਆ ਸਾਡਾ, ਜਿਹੜਾ ਅਸੀਂ ਸਿੱਖਾਂ ਲਈ, ਸਿੱਖਾਂ ਨੇ ਹਿੰਦੂਆਂ ਲਈ ਕੀਤਾ ਉਹ ਨਹੀਂ ਅਸੀਂ ਭੁੱਲ ਸਕਦੇ, ਜਾਂ ਹਿੰਦੂਆਂ ਨੇ ਸਿੱਖਾਂ ਲਈ ਕੀਤਾ ਉਹ ਅਸੀਂ ਕਦੀ ਨਹੀਂ ਭੁੱਲ ਸਕਦੇ।
ਫਿਰ ਗੁਲਦਸਤਾ ਨਹੀਂ ਬਣਨ ਦੇਣਗੇ ਪੰਜਾਬ ਨੂੰ ਆਹ?
ਪਰ
ਨਹੀਂ ਜੀ ਨਹੀਂ,
ਭਾਜੀ ਇਹ ਕਿੱਥੇ ਬਣ ਦੇਣੇ ਨੇ?
ਇਹਨਾਂ ਦੀਆਂ ਮਾੜੀਆਂ ਨੀਤਾਂ ਨੇ ਤਾਂ ਵੀਰੇ ਸਾਨੂੰ
ਇਹਨਾਂ ਇਹਨਾਂ ਦੇ ਇੱਕੋ ਹੀ ਹੱਲ ਆ
ਇਹ
ਇੱਥੇ ਲਿਆ ਕੇ ਖੜਾ ਕਰਤਾ।
ਭਾਜੀ, ਜਿਹੜਾ
ਗੁਲਦਸਤੇ ਵਿੱਚ ਕੰਡੇ ਹੈਗੇ ਜੀ, ਇਹ ਕੰਡੇ ਆ। ਇਹ ਇਹ ਕੰਡੇ ਆ ਗੁਲਦਸਤੇ ਦੇ ਵਿੱਚ, ਉਹ ਮਾੜੇ ਵਾਲੇ ਕੰਡੇ ਜਿਹੜੇ ਲੱਗਣ ਤੇ ਖੂਨ ਨਿਕਲਦਾ, ਉਹ ਇਹ ਆ।
ਕਿੱਦਾਂ? ਹੂੰ
ਅਸੀਂ ਤਾਂ ਬੜੇ ਪਿਆਰ ਨਾਲ ਰਹਿ ਰਹੇ ਹਾਂ। ਹਿੰਦੂ ਸਿੱਖ ਸਾਡੇ ਮਹੱਲੇ ਦੇ ਵਿੱਚ ਵੀ ਆ, ਸਾਡੇ ਆਮ ਰੋਜ਼ ਅਸੀਂ ਮਿਲਦੇ ਹਾਂ ਪਰਿਵਾਰਾਂ ਨਾਲ, ਸਾਡੇ ਤਿਉਹਾਰ ਇਕੱਠੇ ਸੈਲੀਬ੍ਰੇਟ ਕਰਦੇ ਹਾਂ, ਪਰ ਇਹੋ ਜਿਹੇ ਆ ਜਿਹੜੇ ਜ਼ਹਿਰ ਭਰ ਦਿੰਦੇ ਆ ਬੰਦਿਆਂ 'ਚ।
ਮਤਲਬ ਇੰਨੀ ਬਗਾਵਤ ਕਰ ਦੇਣਗੇ ਕਿ ਤੁਸੀਂ ਇੱਕ ਮਹੱਲੇ 'ਚ ਨਹੀਂ ਅਸੀਂ ਰਹਿ ਸਕਦੇ।
ਨਹੀਂ ਜੀ ਨਹੀਂ,
ਭਾਜੀ ਇਹਨਾਂ ਦਾ ਸਿਰਫ ਇੱਕੋ ਹੀ ਸੇਧ ਆ ਵੀ ਪਤਾ ਨਹੀਂ ਏਜੰਸੀਆਂ ਦੇ ਬੰਦੇ ਨੇ, ਪਤਾ ਨਹੀਂ ਕਿਹਨਾਂ ਦੇ ਬੰਦੇ ਨੇ, ਇਹਨਾਂ ਦਾ ਕੰਮ ਆ ਬਸ ਪਾੜ ਕੇ ਰੱਖਣਾ ਤੇ ਆਪਣੀ ਰਾਜਨੀਤੀ ਕਰਾਉਣੀ। ਮੈਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਦੱਸਣਾ ਪੁੱਛਣਾ ਚਾਹੁੰਦਾ, ਜਨਤਾ ਨੂੰ ਦੇ ਹੱਕ 'ਚ ਰੱਖਣਾ ਚਾਹੁੰਦਾ ਵੀ ਮੈਨੂੰ Shiv Sena ਵਾਲਿਆਂ ਦੀ ਕੋਈ ਪ੍ਰਾਪਤੀ ਤਾਂ ਦੱਸੋ ਵੀ ਚਾਰ ਚਾਰ ਪੰਜ ਪੰਜ ਗਨਮੈਨ ਲੋਕਾਂ ਦੇ ਟੈਕਸ ਦਾ ਪੈਸਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਹਾੜੀਆਂ ਕਰਕੇ ਲੋਕੀ ਟੈਕਸ ਭਰਦੇ ਆਪਣਾ, ਉਹਦਾ ਜਨਤਾ ਦਾ ਪੈਸਾ ਤੁਸੀਂ ਪੰਜ ਪੰਜ ਛੇ ਛੇ ਗਨਮੈਨ, ਇੱਕ ਇੱਕ ਗਨਮੈਨ ਦੀ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਈਆ ਤਨਖਾਹ ਆ।
ਇਹਨਾਂ ਦੇ ਭਾਜੀ ਪੱਲੇ ਕੁਛ ਨਹੀਂ।
ਕੋਈ ਪ੍ਰਾਪਤੀ ਦੱਸੋ, ਕੋਈ ਹਸਪੀਟਲ।
ਸਾਡੀਆਂ ਮਾਵਾਂ ਇੱਥੇ ਬਿਲਕਦੀਆਂ ਫਿਰਦੀਆਂ ਨੇ ਨਸ਼ੇ ਤੇ ਵੀ ਸਾਡੇ ਪੁੱਤ ਨਸ਼ੇ ਤੇ ਲੱਗੇ, ਉਹ ਚਿੱਟੇ ਫੜਨ ਦੀ ਜਗ੍ਹਾ ਸਾਡੀ ਪੁਲਿਸ ਕਿੱਥੇ ਲਾ ਰੱਖੀ ਤੁਸੀਂ?
ਹੂੰ ਤੁਸੀਂ ਕਹਿ ਰਹੇ ਸੀ
ਜਿਹੜੇ ਭਾਜੀ ਮਾੜੇ ਬੰਦੇ ਇਹਨਾਂ ਦੀ ਗੱਲ ਕਰਦੇ ਆ, ਇਹ ਰੋਟੀ ਖਾਣ ਨੂੰ ਇਹਨਾਂ ਕੋਲ ਪੈਸਾ ਨਹੀਂ, ਇਹ ਤਾਂ ਗੱਲ ਮੈਂ ਲੈਂਦੇ ਵੀ ਲੋਕਾਂ ਨਾਲ ਚੋਰੀਆਂ ਠੱਗੀਆਂ ਹੀ ਕਰ ਸਕੀਏ, ਆਪਣੇ ਘਰ ਭਰ ਸਕੀਏ। ਜਿਹੜੇ ਅਸੀਂ ਜਿਹੜੇ ਬੰਦੇ ਦੇ ਕਰਕੇ ਕੰਪਲੇਂਟ ਲੈ ਕੇ ਆਏ ਆ, ਇਹਦੇ ਬਾਰੇ ਜੇ ਤੁਹਾਨੂੰ ਮੈਂ ਜਾਣਕਾਰੀ ਦਵਾਂ, ਇਹ ਇੱਕ ਨੰਬਰ ਦਾ ਹੈਬੋਵਾਲ ਦਾ ਡਿਫਾਲਟਰ ਹੈ। ਇਹਨਾਂ ਦਾ ਕੰਮ ਕੀ ਹੈ? ਕਦੀ ਕਿਸੇ ਤੋਂ ਪੈਸੇ ਲੈ ਕੇ ਫੜ ਕੇ ਭੱਜਾ, ਕਦੀ ਕਿਸੇ ਤੋਂ। ਥੋੜੇ ਦਿਨ ਪਹਿਲਾਂ ਦੀ ਗੱਲ, ਇੱਕ ਬੰਦਾ ਮੇਰੇ ਕੋਲ ਆਇਆ, ਕਹਿੰਦਾ ਵੀਰੇ ਮੈਂ ਇੱਕ ਸਵਾਰੀ ਲੈ ਕੇ ਆਇਆ ਸੀ ਦਿੱਲੀ ਤੋਂ ਇੱਥੇ ਲੁਧਿਆਣੇ। ਮੈਂ ਕਿਹੜਾ ਬੰਦਾ? ਉਹਨੇ ਮੈਨੂੰ ਫੋਟੋ ਦਿਖਾਈ, ਕਿਉਂਕਿ WhatsApp 'ਤੇ ਉਹਨੇ ਨੰਬਰ ਸੇਵ ਕੀਤਾ, ਫੋਟੋ ਲੱਗੀ ਹੋਈ ਸੀ। ਕਹਿੰਦਾ ਇਹ ਮੁੰਡਾ। ਮੈਂ ਕਿਹਾ ਯਾਰ ਇਹ ਤਾਂ ਰਾਣਾ ਸਾਡੇ ਹੈਬੋ ਵਾਲੀ ਰਹਿੰਦਾ। ਕਹਿੰਦਾ ਵੀਰੇ ਮੈਨੂੰ, ਕਹਿੰਦਾ ਇੱਕ ਮਿੰਟ ਮੈਂ ਪੈਸੇ ਏਟੀਐਮ 'ਚੋਂ ਕਢਾ ਕੇ ਆਇਆ ਤੇ ਆਪ ਕਹਿੰਦੇ ਭੱਜ ਗਿਆ, ਮੇਰਾ ਪੰਤਾਲੀ ਸੌ ਰੁਪਏ ਟੈਕਸੀ ਦਾ ਕਿਰਾਇਆ ਨਹੀਂ ਦਿੱਤਾ। ਇਹ ਕੁਛ ਤਾਂ ਇਹ ਲੋਕ ਕਰਦੇ ਨੇ, ਕੀ ਤੁਸੀਂ ਇਹਨਾਂ ਤੋਂ ਆਪਾਂ ਉਮੀਦ ਕਰ ਸਕਦੇ ਹਾਂ?
ਇਹ ਕਿਰਦਾਰ ਆ ਇਹਨਾਂ ਦੇ, ਇਹ ਲੋਕਾਂ ਦੇ
ਫਿਰ ਇੱਥੇ ਡੈਰੀ ਸੀ ਇਹਨਾਂ ਦੀ। ਹੋਰ ਦੱਸੋ, ਮੈਂ ਬਹੁਤ ਪੁਰਾਣਾ ਜਾਣਦਾ ਇਸ ਬੰਦੇ ਡਿਫਾਲਟਰ ਨੂੰ। ਇਹ ਤਿੰਨੇ ਪਿਓ ਪੁੱਤ ਇੱਕੋ ਜਿਹੇ ਹੀ ਨੇ। ਕਦੀ ਕਿਸੇ ਤੋਂ ਪੰਜ ਸੌ ਫੜ ਲਾ, ਮੈਂ ਇੱਕ ਮਿੰਟ ਦੇਣਾ, ਆਂਡੀਆਂ ਗਵਾਂਡੀਆਂ ਤੋਂ ਪੈਸੇ ਖੁੱਲੇ ਮੈਂ ਤੈਨੂੰ ਦਿੰਨਾ ਹੁਣੇ। ਆਹ ਕੁਛ ਤਾਂ ਕਰਦੇ ਨੇ। ਫਿਰ ਗੰਨ ਮੈਂ ਲੈਣ ਦਾ ਇੱਕੋ ਹੀ ਮੋਟਿਵ ਆ ਵੀ ਇਹਨੂੰ ਧਮਕਾ ਕੇ ਉੱਤੋਂ ਪੈਸੇ ਚਾਰ ਲੈ ਲਵਾਂ, ਉਹਨੂੰ ਧਮਕਾ ਕੇ ਉੱਤੋਂ ਪੈਸੇ ਲੈ ਲਵਾਂ। ਇਹ ਗੁੰਡਾ ਸਟਾਫ ਬਣਾ ਆ ਪ੍ਰਭਾਵ
ਮਤਲਬ ਪ੍ਰਭਾਵ ਪਾ ਲਓ।
ਫੋਕੀ ਟੋਰ ਰੋਬ, ਫੋਕੀ ਟੋਰ।
ਹੈ, ਪੱਲੇ ਕੱਖ ਨਹੀਂ। ਦੋ ਨੰਬਰ ਤੇ ਕੰਮ ਫੀਮ ਇਹ ਵੇਚਦੇ, ਬੜਾ ਕੁਛ ਕਰਦੇ। ਪਿੱਛੇ ਇਹਨਾਂ ਦਾ ਬੰਦਾ ਸਾਥੀ ਵੀ ਇੱਕ ਰਾਜਸਥਾਨ ਦੇ ਨਾਲੋਂ ਫੜਿਆ ਗਿਆ ਸੀਗਾ, ਸ਼ਾਇਦ ਤੁਹਾਨੂੰ ਵੀ ਪਤਾ ਹੋਊਗਾ ਇਹ।
ਹੂੰ ਹੂੰ ਹੁਣ ਹੁਣ ਮੰਗ ਕੀ ਕਰ ਰਹੇ ਹੋ?
ਵੈਸੇ ਵੀ ਵੈਸੇ ਵੀ ਸਿੱਖਾਂ ਨਾਲ ਕਦੀ ਇਨਸਾਫ ਨਹੀਂ ਹੋਇਆ।
ਹੂੰ
ਜਦੋਂ ਕਾਂਗਰਸ ਸਰਕਾਰ ਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਸੀ, ਉਦੋਂ ਹਿੰਦੂ ਸਿੱਖ ਦੀ ਲੜਾਈ ਨਹੀਂ ਸੀ, ਨਹੀਂ ਸੀ ਨਾ, ਅੱਜ ਵੀ ਨਹੀਂ ਹੈ।
ਨਹੀਂ ਸੀ, ਅੱਜ ਵੀ ਨਹੀਂ ਹੈ
ਪਰ ਉਦੋਂ ਬੀਜੇਪੀ ਵਾਲੇ ਜਿਹੜਾ ਹੈਗਾ ਆਪਣਾ, ਨਹੀਂ ਬੀਜੇਪੀ ਵਾਲਾ ਅਡਵਾਨੀ, ਉਹਨੇ ਆਪਣੀ ਬਾਇਓਗ੍ਰਾਫੀ 'ਚ ਲਿਖਿਆ ਵੀ ਇੰਦਰਾ ਦੁਰਗਾ ਸੀਗੀ।
ਕਾਂਗਰਸ ਵਾਲੇ। ਹੂੰ ਅਡਵਾਨੀ। ਹੂੰ
ਕੀ ਉਹ ਦੁਰਗਾ ਸੀ? ਤੁਸੀਂ ਮੰਨਦੇ ਹੋ ਦੁਰਗਾ ਮਾਤਾ ਇਹ ਕੰਮ ਕਰਦੀ ਕਿ ਆਪਣੇ ਬੱਚਿਆਂ ਨੂੰ ਮਾਰ ਦਿੰਦੀ? ਇਹ ਚੀਜ਼ ਹੈ ਜੀ, ਸਿੱਖਾਂ ਨੂੰ ਕਦੀ ਇਨਸਾਫ ਨਾ ਮਿਲਿਆ ਨਾ ਮਿਲਣਾ।
ਬਿਲਕੁਲ, ਹਰ ਸਰਕਾਰ ਸੰਤਾਪ ਝੇਲਦੇ ਹੋ, ਹਰ ਹਰ ਕੌਮ ਝੇਲਦੀ ਹੈ, ਇਹ ਨਹੀਂਗਾ ਕਿ ਇੱਕੋ ਹਰ ਕੌਮ ਝੇਲਦੀ ਹੈ, ਤੇ ਸਰਕਾਰ ਕਿਉਂ ਨਹੀਂ ਫਿਰ ਕਾਰਵਾਈ ਕਰਾਂਦੀ?
ਕਦੀ ਨਹੀਂ ਮਿਲਣਾ।
ਸਰ, ਸਰਕਾਰਾਂ ਦਾ ਪਤਾ ਨਹੀਂ ਮਜਬੂਰੀ ਹੁੰਦੀ ਨੇ ਵੀ ਇਹੋ ਜਿਹੇ ਠੇਕੇਦਾਰ ਉਹਨਾਂ ਨੂੰ ਚਾਹੀਦੇ ਨੇ। ਮੈਨੂੰ ਨਾ ਤੁਸੀਂ ਪ੍ਰਾਪਤੀ ਤੇ ਦੱਸੋ ਯਾਰ, ਸਾਡਾ ਕਸੂਰ ਤੇ ਦੱਸੋ, ਸਾਡਾ ਕਸੂਰ ਕੀ ਆ?
ਹੂੰ
ਸਾਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਸਾਨੂੰ ਕਿਉਂ ਵੱਖਵਾਦੀ ਕਿਹਾ ਜਾਂਦਾ? ਸਾਨੂੰ ਕਿਉਂ ਅੱਤਵਾਦੀ ਕਿਹਾ ਜਾਂਦਾ? ਸਾਨੂੰ ਕਿਉਂ ਖਾਲਿਸਤਾਨੀ ਕਿਹਾ ਜਾਂਦਾ?
ਪੰਜਾਬ ਦੀ ਬਰੂਹਾਂ ਤੇ ਤਾਂ ਸਭ ਤੋਂ ਪਹਿਲੇ ਪੰਜਾਬੀ ਬੈਠੇ ਨੇ, ਹਮਲਾ ਜਦੋਂ ਹੋਊਗਾ ਪੰਜਾਬੀ ਪਹਿਲੇ ਅੱਗੇ ਆ ਜਾਣਗੇ, ਫਿਰ ਇਹਨਾਂ
ਸਭ ਤੋਂ ਪਹਿਲਾਂ ਅੱਗੇ ਉਹ ਆਂਦੇ।
ਭਾਜੀ ਤੁਸੀਂ ਤੁਸੀਂ ਮੇਰੀ ਗੱਲ ਸੁਣੋ,
ਨੂੰ ਆਹ ਸਮਝ ਨਹੀਂ ਆਉਂਦੀ।
ਇਹ
ਪਾਕਿਸਤਾਨ ਦੇ ਵਿੱਚ ਜਿੰਨੇ ਵੀ ਅੱਜ ਤੱਕ ਜਿੰਨੇ ਵੀ ਆਪਣੀ ਲੜਾਈ ਲੱਗੀ, ਸਭ ਤੋਂ ਵੱਧ ਪੰਜਾਬੀ ਸ਼ਹੀਦ ਪੰਜਾਬੀ ਸ਼ਹੀਦ ਹੋਇਆ, ਹਨਾ?
ਪੰਜਾਬੀ ਹੈ।
ਪਾਕਿਸਤਾਨ ਵਾਲੇ ਅੱਜ ਵੀ ਆਪਣੀ ਕਈ ਨੇਤਾ ਉੱਥੇ ਕਹਿੰਦੇ ਨੇ ਵੀ ਜੇ ਪੰਜਾਬ ਦੇ ਵਿੱਚ ਪੰਜਾਬੀ ਨਾ ਹੋਣ, ਸਿੱਖ ਨਾ ਹੋਣ, ਤੇ ਅਸੀਂ ਇਹ ਸਿੱਧਾ ਹੀ ਨੇਪਾਲ ਤੱਕ ਲੈ ਜਾਈਏ ਆਪਣਾ ਪਾਕਿਸਤਾਨ।
ਅਗਰ ਮੰਗ,
ਇਹ ਤਾਂ ਸਰ ਉਹਨੇ ਝੰਡੇ ਨਹੀਂ ਖਰੀਦਦੇ ਆਪਣੇ ਦੇਸ਼ ਦੇ, ਜਿੰਨੇ ਸਾਡੇ ਮੁੰਡੇ ਝੰਡਿਆਂ 'ਚ ਲਿਪਟ ਕੇ ਘਰੇ ਆਉਂਦੇ ਆ।
ਬਿਲਕੁਲ, ਹੁਣ ਮੰਗ ਕੀ ਕੀਤੀ ਜਾ ਰਹੀ ਹੈ ਕਿ ਮੰਗ ਪੂਰੀ ਨਾ ਹੋਈ ਤਾਂ ਕੀ ਕਰੋਗੇ?
ਮੰਗ ਨਾ ਪੂਰੀ ਹੋਈ ਤੇ ਸਾਡੇ ਕੋਲ ਇੱਕੋ ਹੀ ਹੈ ਜੀ, ਧਰਨਾ ਪ੍ਰਦਰਸ਼ਨ ਕਰਾਂਗੇ, ਬਾਹਲੀ ਗੱਲ ਭੁੱਖ ਹੜਤਾਲ ਤੇ ਬਹਿ ਜਾਂਗੇ ਸੀਪੀ ਦਫ਼ਤਰ ਸਾਹਮਣੇ।
ਵੀਡੀਓ ਉਹਨੇ ਫੋਟੋ ਡਿਲੀਟ ਕਰਤੀ ਹੋਈ ਹੈ,
ਨਹੀਂ, ਹਜੇ ਕੋਈ ਨਹੀਂ ਡਿਲੀਟ ਹੋਈ, ਉਹ ਕਹਿ
ਨਹੀਂ ਨਹੀਂ ਕੀਤੀ।
ਕਹਿ ਰਿਹਾ ਅਜੇ, ਬਾਕੀ ਕੋਈ ਪਤਾ।
ਰਹੇ ਨੇ ਹਜੇ ਕੋਈ ਡਿਲੀਟ ਨਹੀਂ ਹੋਈ ਜੀ।
ਅਗਰ ਡਿਲੀਟ ਕਰ ਦਿੰਦੇ ਨੇ, ਕਰਵਾ ਦਿੰਦੀ ਪੁਲਿਸ।
ਭਾਜੀ ਇਹ ਤੇ ਉਹ ਗੱਲ ਹੋ ਗਈ ਵੀ ਖੂਨ ਕਰ ਦੋ, ਮਾਫੀ ਮਿਲ ਜਾਂਦੀ ਹੈ ਜੀ।
ਹੂੰ ਹੂੰ
ਜੇ ਮਿਲ ਜਾਂਦੀ ਹੈ ਤਾਂ ਫਿਰ ਇਹਨੂੰ ਵੀ ਦੇ ਦਿਓ।
ਬਿਲਕੁਲ, ਸਾਡੇ ਨਾਲ
ਇਹ ਇਹ ਤੇ ਕੱਲ ਨੂੰ ਕੋਈ ਮੈਂ ਮਾਫੀ ਮੰਗ ਲੈਣਾ ਤੇ ਮੈਨੂੰ ਮਾਫੀ ਦੇ ਦਿਓ।
ਬਿਲਕੁਲ ਸਰਾਲੀ ਸਾਹਿਬ ਸਾਡੇ ਨਾਲ ਮੌਜੂਦ ਸੀ, ਸਿੱਖ ਜਥੇਬੰਦੀ ਸਾਡੇ ਨਾਲ ਮੌਜੂਦ ਹੈ। ਲੇਕਿਨ ਤੁਹਾਨੂੰ ਤਸਵੀਰ ਦਿਖਾ ਰਿਹਾ ਥਾਣਾ ਹੈਬੋਵਾਲ ਦੀ। ਥਾਣਾ ਹੈਬੋਵਾਲ ਦੀ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ ਕਿ ਇਹ ਤਸਵੀਰ ਇੱਕ ਦੇਖਣ ਵਾਲੀ ਹੈ ਕਿ ਤਸਵੀਰ ਦੇ ਵਿੱਚ ਆਹ ਹੈ ਕਿ ਇੱਕ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ Photo ਜਿਹੜੀ ਹੈਗੀ ਆ, ਉਹਨਾਂ ਦੀ Photo ਜਿਹੜੀ ਉਹਨਾਂ ਛੇੜਖਾਨੀ ਕੀਤੀ ਗਈ, ਲੇਕਿਨ ਇਹ ਦਰਖਾਸਤ ਲੈ ਕੇ ਥਾਣਾ ਹੈਬੋਵਾਲ ਪਹੁੰਚਦੇ ਨੇ, ਥਾਣਾ ਐਸਐਚਓ ਨਾਲ ਮਿਲਦੇ, ਲੇਕਿਨ ਥਾਣਾ ਐਸਐਚਓ ਨਾਲ ਪੁੱਛਦੇ ਹਾਂ ਪੂਰਾ ਮਾਮਲਾ ਹੈ। ਜੋ ਮਾਮਲਾ ਸਾਹਮਣੇ ਆਇਆ ਉਹਦੇ ਬਾਰੇ ਜਾਣਕਾਰੀ ਜ਼ਿਆਦਾ ਲੈ ਲੈਂਦੇ ਆ। ਰਮਨਦੀਪ ਸਿੰਘ ਭੁੱਲਰ ਜੀ, ਏਡੀਸੀਪੀ ਥ੍ਰੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਸਰ, ਹੈ ਕੀ ਪੂਰਾ ਮਾਮਲਾ ਜੋ ਸਿੱਖ ਸਮਾਜ ਇੱਥੇ ਪਹੁੰਚਿਆ, ਕੀ ਪੂਰਾ ਮਾਮਲਾ ਸੀ?
ਨਹੀਂ, ਇਕੱਲਾ ਸਿੱਖ ਸਮਾਜ ਨਹੀਂ ਆ ਜੀ, ਸਮਾਜ ਦੇ ਸਾਰੇ ਜਿਹੜੇ ਵਰਗਾਂ ਤੋਂ ਇੱਥੇ ਪਬਲਿਕ ਆਈ ਹੈਗੀ ਆ। ਉਹਨਾਂ ਨੇ ਇੱਕ ਮਾਮਲਾ ਧਿਆਨ ਚ ਲਿਆਂਦਾ ਹੋਇਆ ਕਿ ਅਹ, ਜਰਨੈਲ ਸਿੰਘ ਭਿੰਡਰਾਂਵਾਲੇ ਸੰਤਾਂ ਦੀ ਫੋਟੋ ਦੇ ਉੱਤੇ ਕਿਸੇ ਨੇ ਅਹ, ਕੋਈ ਗਲਤ ਉਹਨਾਂ ਨੂੰ ਮੋਰਫ ਕਰਕੇ ਤੇ ਉਹ ਫੋਟੋ ਇੱਥੇ ਇਹਨਾਂ ਨੇ ਦੱਸਿਆ ਵੀ ਕਿਸੇ ਨੇ ਆਨਲਾਈਨ ਅਪਲੋਡ ਕੀਤੀ ਸੀਗੀ, ਕੋਈ ਗੁਰਜੀਤ ਸਿੰਘ ਨਾਮ ਦਾ ਜਿਹੜਾ ਸ਼ਖਸ ਹੈਗਾ, ਤੇ ਇਹਨਾਂ ਨੇ ਰਿਟਨ ਦੇ ਵਿੱਚ ਕੰਪਲੇਂਟ ਦਿੱਤੀ ਹੈਗੀ, ਜਿੱਥੇ ਅਸੀਂ ਕਾਰਵਾਈ ਅਗਲੀ ਦੇਖ ਰਹੇ ਹਾਂ ਜੀ ਕੀ ਕਰਨੀ ਹੈ।
ਜੀ, ਕੀ ਕਾਰਵਾਈ ਹੋ ਹੋਏਗੀ ਸਰ?
ਜੋ ਅਹ, ਅਹ, ਉਹਦਾ ਜੋ ਵੀ ਉਹਦਾ ਬਣਦਾ ਹੈਗਾ ਜੀ ਲੀਗਲ ਐਕਸ਼ਨ ਉਹ ਲਿਆ ਜਾਏਗਾ ਜੀ। ਪਹਿਲਾਂ ਅਸੀਂ ਸੀਨੀਅਰ ਅਫਸਰ ਦੇ ਨਾਲ ਡਿਸਕਸ ਕਰ ਲਾਂਗੇ ਵੀ ਆਹ ਮੈਟਰ ਹੈਗਾ, ਉਹਨਾਂ ਦੇ ਧਿਆਨ 'ਚ ਲਿਆ ਕੇ ਤੇ ਜੋ ਹੁਕਮ ਮਿਲਣਗੇ ਉਸ ਮੁਤਾਬਕ ਕਾਰਵਾਈ ਹੋਏਗੀ, ਕਾਰਵਾਈ ਜ਼ਰੂਰ ਹੋਏਗੀ।
ਲੇਕਿਨ ਸਰ, ਇਹਦੇ 'ਚ ਇੱਕ ਸਵਾਲ ਆ ਜਾਂਦਾ ਕਿ ਦੰਗੇ ਭੜਕਾਉਣ ਦੀ ਕੋਸ਼ਿਸ਼ ਵਰਗਾ ਇੱਕ ਸਾਜ਼ਿਸ਼ ਹੋ ਜਾਂਦੀ ਹੈ, ਕਿਉਂਕਿ ਇੱਕ ਇੱਕ ਸਮਾਜ ਨੂੰ ਭੜਕਾਉਣਾ ਕੋਸ਼ਿਸ਼ ਹੋ ਗਈ ਉਹਦੇ, ਚਲੋ ਜੋ ਮਰਜ਼ੀ ਉਹਨਾਂ ਵਾਸਤੇ ਰੱਖਦੀ ਹੋਣਗੇ, ਮਰਿਆਦਾ ਰੱਖਦੀ ਹੋਣਗੇ, ਲੇਕਿਨ ਸਮਾਜ ਨੂੰ ਭੜਕਾਉਣਾ, ਕੀ ਇਸੇ ਲੋਕਾਂ ਦੇ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਨਹੀਂ ਚਾਹੀਦੀ?
ਹੂੰ ਹੂੰ ਨਹੀਂ, ਜ਼ਰੂਰ ਜ਼ਰੂਰ ਹੋਣੀ ਚਾਹੀਦੀ ਹੈ ਜੀ। ਇਹੋ ਜਿਹੇ ਲੋਕਾਂ ਨੂੰ ਅਗਰ ਦੇਖੋ, ਜਿਹੜਾ ਇਹਨਾਂ ਨੇ ਦੱਸਿਆ ਵੀ ਕਈ ਵਾਰੀ ਜਿਹੜੇ ਹੈਗੇ ਆ ਸਮਾਜ ਦੇ ਕੁਝ ਇਹੋ ਜਿਹੇ ਅਨਸਰ ਹੈਗੇ ਆ ਜਿਹੜੇ ਸਿਰਫ ਕਹਿ ਲਓ ਵੀ ਸਿਕਿਉਰਿਟੀ ਲੈਣ ਦੇ ਚੱਕਰ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਕਰਦੇ ਹੈਗੇ ਆ ਵੀ ਉਹਨਾਂ ਨੂੰ ਇਹ ਉਹ, ਸੋ ਇਹੋ ਜਿਹੇ ਬੰਦਿਆਂ ਨੂੰ ਜ਼ਰੂਰ ਪਨਿਸ਼ ਕਰਨਾ ਬਣਦਾ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ।
Thank you.
ਸਾਡੇ ਨਾਲ ਰਮਨਦੀਪ ਸਿੰਘ ਭੁੱਲਰ ਸਾਹਿਬ ਮੌਜੂਦ ਸੀਗੇ, ਜਿਨ੍ਹਾਂ ਦੱਸਿਆ ਕਿ ਕਾਰਵਾਈ ਜਿਹੜੀ ਅਮਲ ਜ਼ਰੂਰ ਲਿਆਂਦੀ ਜਾਊਗੀ, ਸੀਨੀਅਰ ਅਫਸਰਾਂ ਦੀ ਨੌਲੇਜ 'ਚ ਮਾਮਲਾ ਧਿਆਨ 'ਚ ਲਿਆਂਦਾ ਜਾਊਗਾ, ਜਿਸ ਤੋਂ ਬਾਅਦ ਜੋ ਵੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ। ਲੇਕਿਨ ਇੱਕ Shiv Sena ਵੱਲੋਂ ਸ਼ਖਸ ਵੱਲੋਂ ਜਿਹੜੀ ਇਹਨਾਂ ਦਾ ਕਹਿਣ ਦੇ ਮੁਤਾਬਿਕ ਫੋਟੋ ਬਣਾਈ ਗਈ ਹੈ, ਜਿਸ ਦੇ ਵਿੱਚ ਇਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਕਾਰਵਾਈ ਹੁਣ ਕੀ ਹੁੰਦੀ ਹੈ ਦੇਖਦੇ ਹਾਂ, ਸਮਾਂ ਹੀ ਦੱਸ ਸਕਦਾ। ਲੇਕਿਨ Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana live.